ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਆਪਾਂ ਪਿੱਛੇ ਇੱਕ ਵੀਡੀਓ ਪਾਈ ਸੀ, ਸੈਲਰੀ ਵਾਲੀ ਵੀਡੀਓ ਪਾਈ ਸੀ, ਉਸ ਥੱਲੇ ਕੁਝ ਕਮੈਂਟ ਆਏ ਸੀ ਵੀਰਾਂ ਭਰਾਵਾਂ ਦੇ, ਭੈਣਾਂ ਦੇ, ਉਹ ਆਪਾਂ ਕਮੈਂਟਾਂ ਦੇ ਜਵਾਬ ਦੇਵਾਂਗੇ ਇਸ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਡਾ ਵੀ ਕੋਈ ਜਵਾਬ, ਤੁਹਾਡਾ ਕੋਈ ਸਵਾਲ ਹੈਗਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਆਪਾਂ ਜਿਹੜੀ ਅਗਲੀ ਵੀਡੀਓ ਆ ਉਹ ਫਿਰ ਕਮੈਂਟਾਂ 'ਤੇ ਬਣਾ ਕੇ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਕੀਤਾ, ਹੁਣ ਜਾ ਕੇ INSTAGRAM ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਤੀਜੀ ਗੱਲ, ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ, ਆਪਾਂ ਇੱਕ WhatsApp group ਬਣਾਇਆ ਹੋਇਆ ਵਾ, ਜੇ ਕਿਸੇ ਵੀ ਵੀਰ ਭਰਾ ਨੇ ਉਹ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ INSTAGRAM ਦੇ ਉੱਤੇ, ਮੈਂ ਤੁਹਾਨੂੰ ਉੱਥੇ ਲਿੰਕ ਸੈਂਡ ਕਰ ਦੂੰਗਾ ਉਹ ਗਰੁੱਪ ਦਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਆਪਾਂ ਗਰੁੱਪ ਵਿੱਚ ਵੀ ਡਾਕੂਮੈਂਟਾਂ ਬਾਰੇ, ਕੰਮ ਬਾਰੇ ਜਾਂ ਹੋਰ ਕੋਈ ਵੀ ਤੁਸੀਂ ਆਪਣਾ ਸਵਾਲ ਪੁੱਛਣਾ, ਤੁਸੀਂ ਉਹ ਗਰੁੱਪ ਵਿੱਚ ਵੀ ਜਾ ਕੇ ਆਪਣਾ ਜਿਹੜਾ ਸਵਾਲ ਪੁੱਛ ਸਕਦੇ ਜੇ। ਉਹਦਾ ਲਿੰਕ ਤੁਹਾਨੂੰ ਮਿਲ ਜੂਗਾ। ਤੁਸੀਂ ਮੇਰੇ INSTAGRAM 'ਤੇ ਮੈਸੇਜ ਕਰੋ, ਤੁਹਾਨੂੰ ਮੈਂ ਲਿੰਕ ਜਿਹੜਾ ਉਹਦਾ ਸੈਂਡ ਕਰ ਦੂੰਗਾ। ਲਓ ਜੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ। ਸਭ ਤੋਂ ਪਹਿਲਾਂ ਸਵਾਲ ਆਇਆ ਵਾ, ਕੰਮ ਮਿਲ ਜਾਂਦਾ ਵਾ ਇੱਥੇ ਕੁੜੀਆਂ ਨੂੰ? ਹਾਂਜੀ ਜ਼ਰੂਰ, ਬਿਲਕੁਲ ਕੰਮ ਮਿਲਦਾ ਵਾ। ਤੁਸੀਂ ਕੋਈ ਮੈਗਜ਼ੀਨੋ ਮਤਲਬ ਕਿ ਜੇਕਰ ਤੁਸੀਂ ਕੋਈ ਸਟੋਰ ਵਿੱਚ ਕੰਮ ਕਰਨਾ, ਉੱਥੇ ਤੁਹਾਨੂੰ ਕੰਮ ਮਿਲ ਸਕਦਾ ਵਾ। ਜਾਂ ਤੁਸੀਂ ਕੋਈ ਹੱਥੀਂ ਗੁਣ ਸਿੱਖਿਆ ਵਾ, ਜਿਵੇਂ ਮਤਲਬ ਕਿ ਤੁਸੀਂ ਆਪਣਾ ਪਾਰਲਰ ਜਿਹੜਾ ਆਪਾਂ ਕਹਿ ਦਿੰਦੇ ਹਾਂ ਮੇਕਅਪ ਵਾਲਾ ਤੁਸੀਂ ਗੁਣ ਸਿੱਖਿਆ, ਤੁਹਾਨੂੰ ਉਹਦਾ ਵੀ ਕੰਮ ਮਿਲ ਸਕਦਾ ਵਾ। ਹੋਰ ਵੀ ਤੁਸੀਂ ਜਿਹੜਾ ਵੀ ਕੰਮ ਕਰਨਾ, ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਕੰਮ, ਨੋਰਮਲੀ ਗੱਲ ਵਾ ਕਿ ਮਿਲ ਹੀ ਜਾਂਦਾ ਵਾ, ਠੀਕ ਹੈ। ਇਹ ਨਹੀਂ ਕਿ ਕੋਈ ਕੁੜੀ ਨੂੰ ਕੰਮ ਨਹੀਂ ਮਿਲਦਾ, ਮੁੰਡਿਆਂ ਨੂੰ ਮਿਲ ਜਾਂਦਾ ਵਾ। ਕੰਮ ਦੋਵਾਂ ਨੂੰ ਹੀ ਮਿਲ ਜਾਂਦਾ, ਮੁੰਡਿਆਂ ਨੂੰ ਵੀ ਮਿਲ ਜਾਂਦਾ ਵਾ ਅਤੇ ਕੁੜੀਆਂ ਨੂੰ ਵੀ ਮਿਲ ਜਾਂਦਾ ਵਾ। ਪਰ ਕੀ ਹੁੰਦਾ ਵਾ ਕਿ ਮੇਨ ਚੀਜ਼ ਕਿਹੜੀ ਮੰਗਦੇ ਆ ਜਦੋਂ ਕੰਮ ਤੁਸੀਂ ਲੱਭਣ ਜਾਂਦੇ ਜੇ ਨਾ ਤੁਸੀਂ ਕਿਤੇ ਵੀ, ਇਹ ਨਹੀਂ ਕਿ ਕੰਮ ਨਹੀਂ ITALY ਵਿੱਚ ਹੈਗਾ, ਕੰਮ ਬਹੁਤ ਜ਼ਿਆਦਾ ਵਾ, ਪਰ ਮੇਨ ਚੀਜ਼ਾਂ ਜਿਹੜੀਆਂ ਮੰਗਦੇ ਆ ਜਦੋਂ ਤੁਸੀਂ ਕੰਮ ਲੱਭਣ ਜਾਂਦੇ ਜੇ, ਉਹ ਤੁਹਾਨੂੰ ਸਿਰਫ ਦੋ ਚੀਜ਼ਾਂ ਪੁੱਛਦੇ ਆ, ਦੋ ਤਿੰਨ ਚੀਜ਼ਾਂ। ਪਹਿਲੀ ਗੱਲ ਤਾਂ ਤੁਹਾਡੇ ਕੋਲੋਂ ਜਿਹੜੀ ਵਾ ਪਸਾਜੋ ਹੋਣੀ ਚਾਹੀਦੀ ਹੈ। ਪਸਾਜੋ ਮਤਲਬ ਕਿ ਤੁਸੀਂ ਆਉਣ ਜਾਣ ਜਿਹੜਾ ਤੁਹਾਨੂੰ ਸੌਖਾ ਹੋਣਾ ਚਾਹੀਦਾ, ਜਾਂ ਤੁਹਾਡੇ ਕੋਲ ਆਪਣੇ ਕੋਲ ਲਾਇਸੈਂਸ ਹੋਣਾ ਚਾਹੀਦਾ ਵਾ, ਜਾਂ ਤੁਹਾਡਾ ਕੋਈ ਫੈਮਿਲੀ ਮੈਂਬਰ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਜਿਹੜਾ ਵਾ ਰੋਜ਼ ਛੱਡ ਸਕੇ ਅਤੇ ਜਦੋਂ ਕੰਮ ਖਤਮ ਹੋ ਤੁਸੀਂ ਤੁਹਾਨੂੰ ਲੈ ਸਕੇ। ਇਹ ਮੇਨ ਚੀਜ਼ ਹੁੰਦੀ ਆ।
ਦੂਜੀ ਹੁੰਦੀ ਤੁਹਾਨੂੰ ਜਿਹੜੀ ਲੈਂਗੁਏਜ ਮਾੜੀ ਮੋਟੀ ਆਉਣੀ ਚਾਹੀਦੀ, ਜ਼ਿਆਦਾ ਮੀਨਿੰਗ ਕਿ ਤੁਹਾਨੂੰ ਪੂਰੀ ਹਾਈ ਫਾਈ ਲੈਂਗੁਏਜ ਆਉਣੀ ਚਾਹੀਦੀ ਆ, ਤੁਹਾਨੂੰ ਮਾੜੀ ਮੋਟੀ ਲੈਂਗੁਏਜ ਆਉਣੀ ਚਾਹੀਦੀ ਹੈ ਕਿ ਜਿੰਨੇ ਦਾ ਨਾਲ ਤੁਸੀਂ ਜਿਹੜਾ ਵਾ ਆਪਣਾ ਉਹਨਾਂ ਨੂੰ ਸਮਝਾ ਸਕੋ ਅਤੇ ਉਹਨਾਂ ਦੀ ਗੱਲ ਜਿਹੜੀ ਸਮਝ ਸਕੋ ਜਿੰਨੀ ਕੁ ਤੁਹਾਨੂੰ ਦੱਸਣ, ਠੀਕ ਆ। ਇਹ ਅਤੇ ਤੀਜੀ ਗੱਲ ਤੁਹਾਡੇ ਕੋਲ ਡਾਕੂਮੈਂਟ ਹੋਣੇ ਚਾਹੀਦੇ ਆ। ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਜੇਕਰ ਹੋਣ, ਮੇਨ ਦੋ ਚੀਜ਼ਾਂ ਹੈਗੀਆਂ ਵਾ ਲੈਂਗੁਏਜ ਅਤੇ ਡਾਕੂਮੈਂਟ। ਬਾਕੀ ਜਿਹੜੀ ਪਸਾਜੋ ਵਾ, ਜੇਕਰ ਤੁਹਾਨੂੰ ਬਾਅਦ ਵਿੱਚ ਨਾ ਵੀ ਲੱਭੇ, ਬਲਕਿ ਤੁਹਾਡੇ ਕੋਲ ਤਾਂ ਤੁਹਾਡਾ ਘਰ ਦੇ ਜਾਂ ਕੋਈ ਨਹੀਂ ਹੈਗਾ, ਤੁਸੀਂ ਆਪ ਇਕੱਲੇ ਜੇ ਇੱਥੇ, ਉਹ ਤੁਸੀਂ ਬਾਅਦ ਵਿੱਚ ਆਪਣਾ ਜਿਹੜਾ ਜਿੱਥੇ ਤੁਸੀਂ ਕੰਮ ਕਰਦੇ ਹੋ, ਤੁਸੀਂ ਕਿਸੇ ਨਾ ਕਿਸੇ ਨੂੰ ਕਹਿ ਕੇ ਉਹਨੂੰ ਥੋੜ੍ਹੇ ਮੋਟੇ ਪੈਸੇ ਦੇ ਕੇ ਤੁਸੀਂ ਉਹਨਾਂ ਪਸਾਜੋ ਦੀ ਗੱਲ ਕਰ ਸਕਦੇ, ਮਤਲਬ ਕਿ ਜਿਹੜੀ ਆਉਣ ਜਾਣ ਦਾ ਕੰਮ ਆ ਤੁਸੀਂ ਉਹ ਸੋਲਵ ਕਰ ਸਕਦੇ। ਪਰ ਮੇਨ ਚੀਜ਼ ਵਾ ਕਿ ਤੁਹਾਨੂੰ ਲੈਂਗੁਏਜ ਅਤੇ ਤੁਹਾਡੇ ਕੋਲ ਡਾਕੂਮੈਂਟ ਹੋਣੇ ਚਾਹੀਦੇ। ਇਹ ਮੇਨ ਦੋ ਚੀਜ਼ਾਂ ਤੁਹਾਨੂੰ ਜਿਹੜੀਆਂ ਵਾ ਆਉਣੀਆਂ ਚਾਹੀਦੀਆਂ ਵਾ। ਅਗਲਾ ਵੀਰ ਦਾ ਆਪਣੇ ਮੈਸੇਜ ਆਇਆ ਵਾ, ਸਵਾਲ ਆਇਆ ਵਾ, ਵੀਰ ਜੀ ਜਦੋਂ ਡਿਸਪੈਚ ਦੀ ਮੇਲ ਆ ਜਾਂਦੀ ਵਾ ਫਿਰ ਕਿੰਨਾ ਟਾਈਮ ਲੱਗਦਾ ਪਾਸਪੋਰਟ ਆਉਣ ਦੇ ਵਿੱਚ? ਜਦੋਂ ਵੀਰੇ ਡਿਸਪੈਚ ਦੀ ਮੇਲ ਆ ਜਾਂਦੀ ਆ, ਉਸ ਤੋਂ ਬਾਅਦ ਤਾਂ ਆਪਾਂ ਕਹਿ ਲਈਏ ਕਿ ਹਫ਼ਤੇ ਡੇਢ ਹਫ਼ਤੇ ਦੇ ਵਿੱਚ ਵਿੱਚ ਪਾਸਪੋਰਟ ਤੁਹਾਡੇ ਕੋਲ ਪਹੁੰਚ ਜਾਂਦਾ ਵਾ। ਬਾਕੀ ਡਿਪੈਂਡ ਵਾ ਕਿ ਉਹ ਕਿੱਦਾਂ ਸੈਂਡ ਕਰਦੇ ਆ, ਡਿਪੈਂਡ ਵਾ ਉਹਨਾਂ ਦੇ ਵੀ ਜੇਕਰ ਤਾਂ ਛੁੱਟੀ ਛਾਟੀ ਕੋਈ ਨਾ ਆਵੇ ਤਾਂ ਫਿਰ ਤੁਹਾਡਾ ਪਾਸਪੋਰਟ ਭਾਵੇਂ ਹਫ਼ਤੇ ਤੋਂ ਪਹਿਲਾਂ ਹੀ ਆ ਜਾਏ ਤੁਹਾਡੇ ਕੋਲ, ਠੀਕ ਆ। ਉਹ ਜਿੱਥੇ ਤੁਸੀਂ ਐਡਰੈਸ ਦਿੱਤਾ ਹੋਊਗਾ ਉਹ ਐਡਰੈਸ ਤੁਹਾਡਾ ਜਿਹੜਾ ਪਾਸਪੋਰਟ ਆ ਵਾ ਪਹੁੰਚ ਜਾਣਾ ਵਾ। ਉਸ ਤੋਂ ਬਾਅਦ ਅਗਲਾ ਵੀਰ ਦਾ ਕਮੈਂਟ ਆਇਆ ਵਾ ਮਨਦੀਪ ਸਿੰਘ ਦਾ, ਵੀਰ ਜੀ LFE ਵਾਲੇ ਪੇਪਰਾਂ ਦੀ ਕੋਈ ਨਿਊਜ਼ ਹੈਗੀ ਆ? ਵੀਰੇ ਪਹਿਲਾਂ ਦੀ ਨਿਊਜ਼ ਮੇਰੇ ਕੋਲ ਹੈਗੀ ਆ। ਪਹਿਲਾਂ ਕੀ ਹੀ LFE ਵਾਲੇ ਪੇਪਰਾਂ 'ਤੇ ਰਿਫਿਊਜੀ ਮਿਲ ਰਹੀ ਸੀ, ਕਿਉਂਕਿ LFE ਵਾਲੇ ਪੇਪਰ ਹੁੰਦੇ ਆ ਬਿਨਾਂ ਕੋਟੇ ਤੋਂ, ਇਹ ਕੋਟੇ ਵਾਲੇ ਪੇਪਰ ਨਹੀਂ ਹੁੰਦੇ। ਅਤੇ ਇਹਦੇ ਵਿੱਚ ਉਹਨਾਂ ਨੇ ਜਿਹੜੀਆਂ ਰਿਫਿਊਜੀਆਂ ਬਹੁਤ ਜ਼ਿਆਦੀਆਂ ਪਾਈਆਂ ਵਾ, ਠੀਕ ਹੈ। ਇਸ ਵਾਰ ਉਹਨਾਂ ਨੇ ਰਿਫਿਊਜੀਆਂ ਇੰਨੀਆਂ ਜ਼ਿਆਦੀਆਂ ਪਾਈਆਂ ਵਾ, ਛੱਡ ਹੀ ਗੱਲਾਂ ਤੋਂ, ਜਿਨ੍ਹਾਂ ਦੇ LFE ਵਾਲੇ ਪੇਪਰ ਸੀ ਨਾ, ਉਹ ਤਕਰੀਬਨ ਜ਼ਿਆਦਿਆਂ ਨੂੰ ਰਿਫਿਊਜੀਆਂ ਹੀ ਪਾਈਆਂ ਉਹਨਾਂ ਨੇ, ਮਤਲਬ ਕਿ ਉਹਨਾਂ ਨੇ ਪੇਪਰ ਜਿਹੜੇ ਵਾ ਵੀਜ਼ਾ ਨਹੀਂ ਲਾਇਆ, ਉਹਨਾਂ ਨੇ ਰਿਫਿਊਜੀ ਪਾਤੀ ਆ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਆਪਣਾ ਵੀਰ ਦਾ। ਉਸ ਤੋਂ ਬਾਅਦ ਅਗਲਾ ਵੀਰ ਦਾ ਆਪਣਾ ਸਵਾਲ ਆਇਆ ਵਾ, ਭਾਜੀ ITALY ਵਿੱਚ ਮਿਲਾਨ ਸਿਟੀ 'ਚ ਹੈਂਡੀਕੈਪਟ ਲਈ ਪਾਰਕਿੰਗ ਦੇ ਵਰਕ ਹੈਗਾ ਕਿ ਨਹੀਂ, ਦੱਸਿਓ ਵੀਰੇ। ਇਹਦੇ ਬਾਰੇ ਮੈਂ ਤੁਹਾਨੂੰ ਕੁਛ ਨਹੀਂ ਕਹਿ ਸਕਦਾ, ਭਾਵੇਂ ਮਿਲ ਵੀ ਜਾਵੇ ਤੁਹਾਨੂੰ ਅਤੇ ਭਾਵੇਂ ਨਾ ਮਿਲੇ, ਇਹਦੇ ਬਾਰੇ ਕੁਛ ਕਹਿ ਸਕਦਾ। ਦੂਜੇ ਨੰਬਰ 'ਤੇ ਨਾਲ ਹੀ ਉਹਨੇ ਵੀਰ ਨੇ ਕਿਹਾ ਵਾ ਕਿ ਤੁਹਾਡੀ ID please ਦੱਸਿਓ ਆਪਣੀ INSTAGRAM ਦੀ। INSTAGRAM the ID the link ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ, ਡਿਸਕ੍ਰਿਪਸ਼ਨ ਤੋਂ ਤੁਸੀਂ ਲਿੰਕ ਜਿਹੜਾ ਵਾ ਉਹ ਲੈ ਸਕਦੇ ਜੇ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਬ్రో ਨੈਕਸਟ ਟਾਈਮ ਕਦੋਂ ਪੇਪਰ ਓਪਨ ਹੋਣੇ ਆ? ਨੈਕਸਟ ਟਾਈਮ ਜਿਹੜੇ ਪੇਪਰ ਓਪਨ ਹੋਣੇ ਵਾ ਇਸੇ ਸਾਲ ਹੀ ਹੋਣੇ ਆ। ਜਿਹੜੇ ਨੋਰਮਲ ਸਾਰਾ ਮਤਲਬ ਕੋਟੇ ਨਹੀਂ ਓਪਨ ਹੋਣੇ, ਉਹਨਾਂ ਵਿੱਚ ਸਿਰਫ ਅਤੇ ਸਿਰਫ ਓਪਨ ਹੋਣੇ ਆ ਸੈਟ ਸਪਾਟਾ ਅਤੇ ਹੋਟਲ ਮੈਨੇਜਮੈਂਟ ਵਾਲੇ ਪੇਪਰ ਜਿਹੜੇ ਆ ਓਪਨ ਹੋਣੇ ਆ। ਅਕਤੂਬਰ ਵਿੱਚ ਜਿਹੜੇ ਵਾ ਫਿਰ ਤੋਂ ਪੇਪਰ ਜਿਹੜੇ ਆ ਓਪਨ ਹੋਣੇ ਆ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਭਾਜੀ ਜ਼ਰੂਰ ਦੱਸਿਓ ਪੇਪਰ ਮਾਲਕ ਫ੍ਰੀ ਵਿੱਚ ਭਰ ਸਕਦਾ ਵਾ? ਵੀਰੇ ਪਰ ਨੋਰਮਲੀ ਗੱਲ ਪੈਸੇ ਤਾਂ ਥੋੜ੍ਹੇ ਲੱਗਦੇ ਵਾ, ਬਾਕੀ ਪਰ ਜਿਹੜਾ ਵਾ ਉਹ ਮਾਲਕ ਨੇ ਆਪ ਵੀ ਪੈਸੇ ਬਚਾਉਣੇ ਹੁੰਦੇ ਆ ਨਾ, ਜਿਸ ਕਰਕੇ ਤੁਹਾਡੇ ਕੋਲੋਂ ਪੈਸੇ ਲੈਂਦਾ ਵਾ। ਬਾਕੀ ਹੁਣ ਜਿਹੜੇ ਪੇਪਰ ਵਾ, ਨੋਰਮਲੀ ਗੱਲ ਵਾ, ਕਿਸੇ ਵੀ ਕੰਟਰੀ ਦਾ ਜਦੋਂ ਕੋਈ ਵੀਜ਼ਾ ਲੈਂਦੇ ਨਾ ਆਪਾਂ, ਵਰਕ ਵੀਜ਼ਾ ਲੈਂਦੇ ਹਾਂ, ਉਹ ਫ੍ਰੀ ਹੀ ਹੁੰਦਾ ਵਾ, ਉਹ ਕਦੇ ਕੋਈ ਨਹੀਂ ਪੈਸੇ ਲੱਗਦੇ। ਬਸ ਜਿਹੜੀ ਮਾੜੀ ਮੋਟੀ ਸਰਕਾਰੀ ਫੀਸ ਲੱਗਦੀ ਸਿਰਫ ਉਹ ਲੱਗਦੀ ਵਾ, ਉਸ ਤੋਂ ਬਗੈਰ ਉਹ ਫ੍ਰੀ ਹੁੰਦਾ ਵਾ। ਬਾਕੀ ਜਿਹੜੇ ਪੈਸੇ ਵਾ ਉਹ ਏਜੰਟ ਹੀ ਖਾਂਦੇ ਵਾ। ਜਿਵੇਂ ਮਤਲਬ ਕਿ ਤੁਸੀਂ ਕਿਸੇ ਏਜੰਟ ਨੂੰ ਜਾਣਦੇ ਜੇ, ਉਹ ਅਗਾਂਹ ਬਾਅਦ 'ਚ ਇੱਥੇ ITALY ਵਿੱਚ ਜਾਂਦਾ ਕਿਸੇ ਏਜੰਟ ਨੂੰ, ਅਤੇ ਉਹ ਅਗਾਂਹ ਬਾਅਦ ਵਿੱਚ ਮਾਲਕ ਨੂੰ ਜਾਂਦਾ ਵਾ। ਹੁਣ ਪੈਸੇ ਖਾਣਾ ਜਿਹਨੂੰ ਤੁਸੀਂ ਜਾਣਦੇ ਜੇ ਇੰਡੀਆ ਵਿੱਚ, ਇੰਡੀਆ ਵਾਲਿਆਂ ਨੇ ਬਾਅਦ ਪੈਸੇ ਦੇਣੇ ਆ ਥੋੜ੍ਹੇ ਜਿਹੇ ਅਗਾਂਹ ਅਗਲੇ ਨੂੰ, ਜਿਹੜਾ ਅਗਲਾ ਵਾ ਉਹਨੇ ਬਾਅਦ ਦੇਣੇ ਆ ਜਿਹੜਾ ਮਾਲਕ ਆ ਤੁਹਾਡਾ, ਠੀਕ ਆ। ਇੱਦਾਂ ਜਿਹੜੇ ਪੈਸੇ ਵਾ ਉਹ ਤਿੰਨ ਚਾਰ ਤਰ੍ਹਾਂ ਵਿੱਚ ਡਿਵਾਈਡ ਹੁੰਦੇ, ਜਿਸ ਕਰਕੇ ਜਿਹੜਾ ਵਾ ਉਹਦਾ ਰੇਟ ਜਿਹੜਾ ਵਾ ਪੇਪਰਾਂ ਦਾ ਵੱਧ ਜਾਂਦਾ ਵਾ। ਬਾਕੀ ਹੁਣ ਜਿਹੜਾ ਵਾ ਜਿਹੜੇ ਵਰਕ ਹੁੰਦਾ ਨਾ, ਵਰਕ ਪਰਮਿਟ ਜਿਹੜਾ ਹੁੰਦਾ ਵਾ, ਵਰਕ ਪਰਮਿਟ ਮਤਲਬ ਕਿ ਤੁਹਾਡਾ ਕੰਮ ਵਾਲਾ ਜਿਹੜਾ ਵੀਜ਼ਾ ਹੁੰਦਾ ਵਾ, ਇਹ ਫਰੀ ਹੀ ਹੁੰਦਾ ਵਾ, ਬਸ ਸਰਕਾਰੀ ਫੀਸ ਥੋੜ੍ਹੀ ਜਿਹੀ ਲੱਗਦੀ ਵਾ ਬਾਕੀ। ਪਰ ਅੱਜ ਕੱਲ੍ਹ ਫਰੀ ਜਿਹੜਾ ਵਾ ਨਹੀਂ ਮਿਲਦਾ। ਅੱਜ ਕੱਲ੍ਹ ਇਹ ਵੀ ਇੱਕ ਧੰਦਾ ਬਣ ਚੁੱਕਿਆ ਵਾ, ਜਿਸ ਕਰਕੇ ਜਿਹੜੇ ਵਾ ਤੁਹਾਨੂੰ ਫਰੀ ਵਿੱਚ ਵੀਜ਼ਾ ਨਹੀਂ ਮਿਲਦਾ, ਪਰ ਉਂਝ ਫਰੀ ਹੁੰਦਾ ਹੈਗਾ ਵਾ। ਅਸਲ ਵਿੱਚ ਜਿਹੜਾ ਵੇਖਿਆ ਜਾਵੇ ਇਹ ਫਰੀ ਹੁੰਦਾ ਵਾ ਵੀਜ਼ਾ। ਉਸ ਤੋਂ ਬਾਅਦ ਅਗਲਾ ਵੀਰ ਦਾ ਮੈਸੇਜ ਆਇਆ ਵਾ, 10 ਜਨਵਰੀ 2025 ਬੁੱਕ ਕੀਤੀ ਸੀ ਅਪੁਆਇੰਟਮੈਂਟ, 16 ਨੂੰ ਪੇਮੈਂਟ ਲਿੰਕ ਆ ਗਿਆ, 17 ਮਾਰਨਿੰਗ ਨੂੰ ਪੇਮੈਂਟ ਕਰ ਦਿੱਤੀ, ਇੱਕ ਘੰਟੇ ਬਾਅਦ ਅਪੁਆਇੰਟਮੈਂਟ ਮਿਲ ਗਈ, 13 ਜੂਨ 2025 ਜਲੰਧਰ ਦੀ ਅਪੁਆਇੰਟਮੈਂਟ ਮਿਲੀ ਹੈ। ਵੀਰੇ ਨੋਰਮਲੀ ਗੱਲ ਵਾ ਕਿ ਹੁਣ ਜਿਹੜੀਆਂ ਸਲੋਟ ਸਾਰੇ ਬੁੱਕ ਕੀਤੇ ਉਹਨਾਂ ਨੇ, ਜਿਸ ਕਰਕੇ ਜਿਹੜੀ ਅਪੁਆਇੰਟਮੈਂਟਾਂ ਵਾ ਇਹ Late ਹੀ ਮਿਲਣੀਆਂ ਵਾ। ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਅਪੁਆਇੰਟਮੈਂਟ ਮਿਲ ਗਈ ਹੈ, ਭਾਵੇਂ ਤੁਹਾਡਾ nulla osta expire ਵੀ ਹੋ ਜਾਵੇ, ਤਾਂ ਵੀ ਤੁਹਾਡੇ ਜਿਹੜੇ ਪੇਪਰ ਆ ਉਹ ਉੱਥੇ ਜਮ੍ਹਾਂ ਹੋਣਗੇ, ਤੁਹਾਨੂੰ ਜਿਹੜਾ ਵਾ ਵੀਜ਼ਾ ਮਿਲੂਗਾ। ਉਸ ਤੋਂ ਬਾਅਦ ਅਗਲਾ ਕਮੈਂਟ ਆਇਆ ਵਾ, ਬਾਜੀ ਮੈਨੂੰ ਗਰੁੱਪ ਵਿੱਚ ਐਡ ਕਰ ਲਓ। ਵੀਰੇ ਗਰੁੱਪ ਵਿੱਚ ਐਡ ਹੋਣ ਵਾਸਤੇ ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਲਓ INSTAGRAM ਦੇ ਉੱਤੇ, ਅਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ। ਇੱਕ ਚੀਜ਼ ਹੋਰ, ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਜਿਹੜਾ ਉੱਥੇ ਮੈਸੇਜ ਨਹੀਂ, ਤੁਸੀਂ ਆਪਣੇ ਜਿਹੜੇ ਮੈਸੇਜ ਵਾ ਉਹ ਬੰਦ ਕੀਤੇ ਹੋਏ ਆ ਇਹ INSTAGRAM ਦੇ ਉੱਤੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰ ਭਰਾ ਨੂੰ ਮੈਸੇਜ ਦੀ ਆਪਸ਼ਨ ਸ਼ੋਅ ਨਹੀਂ ਹੁੰਦੀ, ਉੱਥੇ ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੁਹਾਨੂੰ ਮੈਂ ਲਿੰਕ ਵੀ ਸੈਂਡ ਕਰ ਦੂੰਗਾ ਆਪਣੇ ਜਿਹੜਾ ਦੂਜਾ ਵਾ ਜਿਹੜਾ ਗਰੁੱਪ ਵਾ, ਗਰੁੱਪ ਦਾ ਲਿੰਕ ਜੇਕਰ ਤੁਸੀਂ ਚਾਹੁੰਦੇ ਹੋ ਮੈਨੂੰ ਤੁਸੀਂ ਮੈਸੇਜ ਕਰ ਦਿਓ ਕਿ ਮੈਨੂੰ ਗਰੁੱਪ ਦਾ ਲਿੰਕ ਚਾਹੀਦਾ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਫੈਮਿਲੀ ਅਪੁਆਇੰਟਮੈਂਟ ਓਪਨ ਕਦੋਂ ਹੋਣੀ ਆ ਭਾਜੀ? ਵੀਰੇ ਫੈਮਿਲੀ ਅਪੁਆਇੰਟਮੈਂਟਾਂ ਦਾ ਯਾਰ ਮੈਂ ਤੁਹਾਨੂੰ ਦੱਸਾਂ ਤੇ ਕੁਛ ਨਹੀਂ ਪਤਾ ਜੇ ਇਹਦੇ ਬਾਰੇ। ਹੋਣ ਨੂੰ ਤਾਂ ਭਾਵੇਂ ਉਹ ਥੋੜ੍ਹੇ ਚਿਰ ਦੇ ਵਿੱਚ ਕਰ ਦੇਣ ਅਤੇ ਨਾ ਹੋਣ ਤੇ ਭਾਵੇਂ ਮਹੀਨਾ ਲੰਘ ਜੇ, ਭਾਵੇਂ 2 ਮਹੀਨੇ ਲੰਘ ਜੇ, ਕੋਈ ਕੋਈ ਦੱਸ ਦੇਣੀ ਆ ਉਹ ਕੁਛ ਕਦੋਂ ਓਪਨ ਕਰਨਾ। ਜਦੋਂ ਉਹਨਾਂ ਨੇ ਓਪਨ ਕਰਨੀ, ਉਹਨਾਂ ਨੇ ਓਪਨ ਕਰਕੇ ਕਈ ਵਾਰ ਤਾਂ ਪਤਾ ਵੀ ਨਹੀਂ ਲੱਗਦਾ ਕਿ ਅਪੁਆਇੰਟਮੈਂਟਾਂ ਓਪਨ ਹੋ ਕੇ ਫਿਰ ਬੰਦ ਹੋ ਜਾਂਦੀਆਂ ਵਾ। ਅਤੇ ਵਕੀਲਾਂ ਨੂੰ, ਜਿਹੜੇ ਏਜੰਟ ਹੁੰਦੇ, ਏਜੰਟਾਂ ਨੂੰ ਨਹੀਂ ਪਤਾ ਲੱਗਦਾ ਕਿਹੜੀਆਂ ਅਪੁਆਇੰਟਮੈਂਟਾਂ ਵਾ ਓਪਨ ਹੋ ਕੇ ਅਤੇ ਫਿਰ ਬੰਦ ਹੋ ਗਈਆਂ ਵਾ। ਇਸ ਕਰਕੇ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਕਦੋਂ ਅਪੁਆਇੰਟਮੈਂਟਾਂ ਓਪਨ ਕਰਨਗੇ। ਹੋਪ ਕਿ ਜਦੋਂ ਹੀ ਅਪੁਆਇੰਟਮੈਂਟ ਓਪਨ ਕਰਨ, ਜੇਕਰ ਪਤਾ ਲੱਗੇ ਮੈਨੂੰ ਤਾਂ ਮੈਂ ਵੀਡੀਓ ਪਾ ਕੇ ਤੁਹਾਨੂੰ ਜ਼ਰੂਰ ਦੱਸ ਦੂੰਗਾ। ਲਓ ਜੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨੇ ਹੀ ਕਮੈਂਟ ਆਏ ਸੀ, ਇਹਨਾਂ ਕਮੈਂਟਾਂ ਦਾ ਆਪਾਂ ਜਵਾਬ ਦੇ ਦਿੱਤੇ ਆ। ਜੇਕਰ ਤੁਹਾਡਾ ਵੀ ਕੋਈ ਕਮੈਂਟ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਜੇ ਤੇ ਆਪਾਂ ਅਗਲੀ ਵੀਡੀਓ ਕਮੈਂਟਾਂ 'ਤੇ ਬਣਾ ਕੇ ਤੁਹਾਡੇ ਕਮੈਂਟਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।